ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਇੱਥੇ ਕੋਟਕਪੂਰਾ ਦਾਣਾ ਮੰਡੀ ਵਿਖੇ। ਅੱਜ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਤੇ ਗੱਲਾ ਮਜ਼ਦੂਰ ਯੂਨੀਅਨ ਕੋਟਕਪੂਰਾ ਵੱਲੋਂ ਰਲ ਮਿਲ ਕੇ ਮਨਾਇਆ ਜਾ ਰਿਹਾ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੋਟਕਪੂਰਾ ਦਾਣਾ ਮੰਡੀ ਤੋਂ। ਇੱਥੇ ਬ੍ਰਹਮਾ ਕੁਮਾਰੀ ਆਸ਼ਰਮ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਵਧੀਆ ਫਿਲਮ ਵੀ ਵਿਖਾਈ ਗਈ ਹੈ ਤੇ ਬਹੁਤ ਭਾਰੀ ਇਕੱਠ ਵਿੱਚ ਲੋਕ ਇੱਥੇ ਪਹੁੰਚੇ ਹੈ ਤੇ ਅੱਜ ਮਜ਼ਦੂਰ ਦਿਵਸ ਨੂੰ ਬਹੁਤ ਹੀ ਵਧੀਆ ਧੂਮ-ਧਾਮ ਤਰੀਕੇ ਨਾਲ ਮਨਾ ਰਹੇ ਆ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ ਕੋਟਕਪੂਰਾ ਨਵੀਂ ਦਾਣਾ ਮੰਡੀ ਤੋਂ, ਜਿਸ ਵਿੱਚ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਵੱਲੋਂ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਕੋਟਕਪੂਰੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ। ਅੱਜ ਅਸੀਂ ਪਹੁੰਚੇ ਹਾਂ ਇੱਥੇ ਕੋਟਕਪੂਰਾ ਦਾਣਾ ਮੰਡੀ ਵਿਖੇ। ਇੱਥੇ ਅੱਜ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਤੇ ਮਜ਼ਦੂਰ ਗੱਲਾ ਗੱਲਾ ਮਜ਼ਦੂਰ ਕੋਟਕਪੂਰਾ ਵੱਲੋਂ ਸਾਂਝੇ ਤੌਰ ਤੇ ਇਹ ਅੱਜ ਇੱਕ ਪ੍ਰੋਗਰਾਮ ਰੱਖਿਆ ਗਿਆ ਹੈ ਮਜ਼ਦੂਰ ਦਿਵਸ ਮਨਾਉਣ ਦਾ। ਇੱਥੇ ਸੋਤਾ ਸਾਹਿਬ ਆ, ਜਿਹੜੇ ਕਿ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਮੇਨ ਅਹੁਦੇਦਾਰ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸੋਤਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਜਿਹੜਾ ਪ੍ਰੋਗਰਾਮ ਰੱਖਿਆ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇੱਥੇ ਨਵੀਂ ਦਾਣਾ ਮੰਡੀ ਕੋਟਕਪੂਰਾ ਵਿੱਚ ਗੱਲਾ ਮਜ਼ਦੂਰ ਯੂਨੀਅਨ ਅਤੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਵੱਲੋਂ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਹੈ। ਇੱਥੇ ਅਸੀਂ ਜਿੱਥੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਦੇ ਹਾਂ, ਉੱਥੇ ਅਸੀਂ ਮਜ਼ਦੂਰਾਂ ਦੀ ਜੋ ਅਜੋਕੇ ਸਮੇਂ ਵਿੱਚ ਦਸ਼ਾ ਤੇ ਦਿਸ਼ਾ ਹੈ, ਉਹਦੇ ਤੇ ਵੀ ਜਿਹੜਾ ਸਾਡੇ ਵਿਦਵਾਨ ਪਹੁੰਚੇ ਹੈ, ਉਹਦੇ ਤੇ ਵੀ ਚਰਚਾ ਕੀਤੀ ਜਾਣੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਮਜ਼ਦੂਰ ਹੈ, ਦੇਸ਼ ਆਜ਼ਾਦ ਹੋਏ ਨੂੰ ਭਲਾ ਅੱਜ ਅਠੱਤਰ ਸਾਲ ਹੋ ਗਏ ਹੈ, ਮਜ਼ਦੂਰ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾ ਰਹੀ ਹੈ। ਇਸ ਲਈ ਅਸੀਂ ਇੱਥੇ ਜਿੱਥੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਕਰਨੀ ਹੈ, ਕਿਉਂਕਿ ਮਜ਼ਦੂਰਾਂ ਦਾ ਰਹਿਣ ਸਹਿਣ ਅਜੇ ਤੱਕ ਵੀ ਉਦੋਂ ਮੰਦੀ ਹਾਲਤ 'ਚ ਹੀ ਹੈ। ਮਜ਼ਦੂਰਾਂ ਕੋਲੇ ਰਹਿਣ ਨੂੰ ਘਰ ਨਹੀਂ ਹੈ, ਮਜ਼ਦੂਰਾਂ ਕੋਲੇ ਜ਼ਮੀਨ ਦਾ ਟੁਕੜਾ ਨਹੀਂ ਹੈ। ਇਸ ਲਈ ਅਸੀਂ ਇੱਥੇ ਇਹਨਾਂ ਮਜ਼ਦੂਰਾਂ ਨਾਲ ਉਹ ਵਿਚਾਰ ਚਰਚਾ ਸਾਂਝੀਆਂ ਕਰ ਰਹੇ ਹਾਂ ਜਿਹੜੀਆਂ ਕਿ ਸਾਡੇ ਮਜ਼ਦੂਰਾਂ ਦੇ ਵਿਕਾਸ ਵਾਸਤੇ ਇਹ ਬਹੁਤ ਜ਼ਰੂਰੀ ਹੈ। ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ ਭਾਵੇਂ ਸੰਵਿਧਾਨ ਦੇ ਵਿੱਚ ਬਹੁਤ ਸਾਰੇ ਹੱਕ ਆ ਜਿਹੜੇ ਸਾਡੇ ਬੜੇ ਸੁਖਾਵੇਂ ਢੰਗ ਨਾਲ ਸਾਨੂੰ ਇਹ ਸਰਕਾਰਾਂ ਨੂੰ ਇਸ ਸੰਵਿਧਾਨ ਵਿੱਚ ਪੇਸ਼ ਕੀਤੇ ਹੈ, ਪਰ ਇਹ ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਲਾਗੂ ਨਹੀਂ ਕਰਦੀਆਂ। ਲੈਂਡ ਸੀਲਿੰਗ ਐਕਟ ਦੀ ਗੱਲ ਕਰੀਏ ਤਾਂ ਉੱਨੀ ਸੌ ਬਹੱਤਰ ਦਾ ਪੰਜਾਬ ਦਾ ਸਾਢੇ ਸਤਾਰਾਂ ਏਕੜ ਜ਼ਮੀਨ ਇੱਕ ਕਿਸਾਨ ਰੱਖ ਸਕਦਾ ਹੈ। ਅੱਜ ਇੱਥੇ ਪੰਜਾਬ ਦੇ ਵਿੱਚ ਰਾਜੇ ਮਹਾਰਾਜਿਆਂ ਦੀ ਹਜ਼ਾਰਾਂ ਏਕੜ ਜ਼ਮੀਨ ਤੋਂ ਇਲਾਵਾ ਇੱਥੇ ਆਮ ਜ਼ਿਮੀਂਦਾਰ, ਆਮ ਵੱਡੇ ਜਿਹੜੇ ਘਰਾਣੇ ਹੈ, ਹਜ਼ਾਰਾਂ ਏਕੜ, ਸੈਂਕੜੇ ਏਕੜ ਜ਼ਮੀਨਾਂ ਰੱਖੀ ਬੈਠੇ ਹੈ। ਔਰ ਜਿੱਥੇ ਪੰਚਾਇਤੀ ਜ਼ਮੀਨਾਂ ਦੀ ਗੱਲ ਵੀ ਹੈ ਤਾਂ ਪੰਚਾਇਤੀ ਜ਼ਮੀਨਾਂ ਵੀ ਉਹਨਾਂ ਲੋਕਾਂ ਨੂੰ ਠੇਕੇ ਤੇ ਦਿੱਤੀਆਂ ਜਾਂਦੀਆਂ ਜਿਨ੍ਹਾਂ ਕੋਲੇ ਪਹਿਲਾਂ ਜ਼ਮੀਨ ਹੈ। ਇੱਥੇ ਆਮ ਜਿਹੜਾ ਪੇਂਡੂ ਲੋਕ ਆ, ਜਿਹੜੇ ਗਰੀਬ ਲੋਕ ਆ, ਬੇਜ਼ਮੀਨੇ ਕਿਰਤੀ ਲੋਕ ਆ, ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਟੁਕੜਾ ਵੀ ਨਹੀਂ ਹੈ, ਅਸੀਂ ਉਹਨਾਂ ਲੋਕਾਂ ਦੀ ਲੜਾਈ ਲੜਦੇ ਆ। ਔਰ ਉਹਨਾਂ ਲੋਕਾਂ ਦੀ ਹੱਕੀ ਮੰਗਾਂ ਦੀ ਇਹ ਲੜਾਈ ਹੈ ਕਿ ਉਹਨਾਂ ਨੂੰ ਵੀ ਇੱਕ ਆਜ਼ਾਦ ਭਾਰਤ ਦੇ ਇੱਕ ਚੰਗੇ ਨਾਗਰਿਕ ਹੋਣ ਦਾ ਮਾਣ ਹਾਸਲ ਹੋਵੇ ਜੇ ਉਹਨਾਂ ਕੋਲੇ ਜ਼ਮੀਨ ਦਾ ਟੁਕੜਾ ਹੋਵੇ। ਔਰ ਜੇ ਇਹ ਲੋਕ ਆਪਣੀ ਖੇਤੀ ਕਰਨਗੇ, ਕਿਉਂਕਿ ਪੰਜਾਬ ਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਪੰਚਾਇਤੀ ਜ਼ਮੀਨ ਪਈ ਹੈ, ਔਰ ਜੇ ਇਹ ਲੈਂਡ ਸੀਲਿੰਗ ਐਕਟ ਲਾਗੂ ਹੁੰਦਾ ਹੈ ਤਾਂ ਘੱਟੋ ਘੱਟ ਸਾਢੇ ਤਿੰਨ ਏਕੜ ਹਰ ਪਰਿਵਾਰ ਨੂੰ ਜਿਹੜੀ ਜ਼ਮੀਨ ਹੈ ਉਹ ਮਿਲ ਸਕਦੀ ਹੈ। ਅਸੀਂ ਮਹਿਸੂਸ ਕਰਦੇ ਹਾਂ ਕਿ ਜੇਕਰ ਇਹ ਜ਼ਮੀਨਾਂ ਪ੍ਰਾਪਤ ਹੋ ਜਾਂਦੀਆਂ ਤਾਂ ਜਿੱਥੇ ਪੰਜਾਬ ਦੇ ਵਿੱਚ ਗਰੀਬੀ ਦੂਰ ਹੁੰਦੀ ਹੈ, ਨਸ਼ਿਆਂ ਦਾ ਲੱਕ ਤੋੜਿਆ ਜਾ ਸਕਦਾ ਹੈ, ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਅੱਜ ਜਿਹੜਾ ਮਜ਼ਦੂਰ ਹੈ, ਮਜ਼ਦੂਰੀ ਕਰਦਾ ਕਰਦਾ ਆਪਣੇ ਜਿੱਥੇ ਰਹਿਣ ਸਹਿਣ ਦਾ ਉਹਦਾ ਬਹੁਤ ਮੰਦੀ ਹਾਲਤ ਹੈ, ਕਿਉਂਕਿ ਮਰਲਾ ਮਰਲਾ ਡੇਢ ਡੇਢ ਮਰਲੇ ਵਿੱਚ ਕਈ ਕਈ ਪਰਿਵਾਰ ਰਹਿ ਰਹੇ ਹੈ। ਜੇ ਦੁੱਧ ਦੀ ਗੱਲ ਕਰੀਏ ਤਾਂ ਮਸਾਂ ਇੱਕ ਪਰਿਵਾਰ ਅੱਧਾ ਕਿਲੋ ਦੁੱਧ ਦੋ ਟਾਈਮ ਚਾਹ ਪੀਣ ਵਾਸਤੇ ਲੈਂਦਾ, ਜਿਹਦੇ ਨਾਲ ਕਿ ਇਹ ਜਿਹੜਾ ਪਰਿਵਾਰ ਹੈ ਇਹ ਸਾਡੇ ਆਮ ਕਿਰਤੀ ਲੋਕਾਂ ਦੇ ਪਰਿਵਾਰ ਹੈ, ਇਹ ਦੁੱਧ ਦਹੀਂ ਤੋਂ ਤਾਂ ਕੋਹਾਂ ਦੂਰ ਹੈ, ਕਿਉਂਕਿ ਇਹਨਾਂ ਕੋਲੇ ਜ਼ਮੀਨ ਨਹੀਂ ਹੈ, ਇਹਨਾਂ ਕੋਲੇ ਪੱਠੇ ਬੀਜਣ ਨੂੰ ਕੋਈ ਜਗ੍ਹਾ ਨਹੀਂ ਹੈ। ਸੋ ਅਸੀਂ ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਅੱਜ ਮਜ਼ਦੂਰ ਦਿਵਸ ਮਨਾ ਰਹੇ ਹਾਂ, ਉੱਥੇ ਮਜ਼ਦੂਰਾਂ ਦੀਆਂ ਇਹਨਾਂ ਹੱਕੀ ਮੰਗਾਂ ਤੇ ਵੀ ਅਸੀਂ ਆਵਾਜ਼ ਉਠਾ ਰਹੇ ਹਾਂ। ਆਉਣ ਵਾਲੀ ਚੌਦਾਂ ਮਈ ਨੂੰ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਦਫ਼ਤਰ ਦੇ ਸਾਹਮਣੇ ਇੱਕ ਵਿਸ਼ੇਸ਼ ਧਰਨਾ ਦੇ ਰਹੇ ਹਾਂ। ਉੱਥੇ ਅਸੀਂ ਮੰਗ ਪੱਤਰ ਵੀ ਦਿਆਂਗੇ ਕਿ ਇਹ ਲੈਂਡ ਸੀਲਿੰਗ ਐਕਟ ਲਾਗੂ ਕੀਤਾ ਜਾਵੇ, ਪੰਚਾਇਤੀ ਜ਼ਮੀਨਾਂ ਜਿਹੜੀਆਂ ਇਹ ਜਿਹੜੇ ਸਿਰਫ ਉਹਨਾਂ ਲੋਕਾਂ ਨੂੰ ਹੀ ਬੋਲੀ ਦਿੱਤੀ ਜਾਵੇ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ, ਤਾਂ ਕਿ ਉਹ ਵੀ ਇਹ ਮਾਣ ਮਹਿਸੂਸ ਕਰਨ ਕਿ ਘੱਟੋ ਘੱਟ ਇੱਕ ਸਾਲ ਲਈ ਤਾਂ ਉਹਨਾਂ ਕੋਲੇ ਇੱਕ ਆਪਦੀ ਜ਼ਮੀਨ ਹੈ। ਕਿਉਂਕਿ ਸਾਡੀਆਂ ਜਿਹੜੀਆਂ ਔਰਤਾਂ ਗਰੀਬਾਂ ਦੀਆਂ, ਜੇ ਪੱਠੇ ਖੋਤਣ ਵੀ ਜਾਂਦੀਆਂ, ਸਾਗ ਤੋੜਨ ਵੀ ਜਾਂਦੀਆਂ ਖੇਤਾਂ 'ਚ, ਉਹਨਾਂ ਨੂੰ ਜਲੀਲ ਹੋਣਾ ਪੈਂਦਾ ਹੈ। ਸੋ ਪੰਜਾਬ ਦੇ ਵਿੱਚ ਜੋ ਹਜ਼ਾਰਾਂ ਏਕੜ ਜ਼ਮੀਨ ਪਈ ਹੈ, ਉਹ ਇਹਨਾਂ ਬੇਜ਼ਮੀਨੇ ਕਿਰਤੀ ਲੋਕਾਂ ਦੇ ਵਿੱਚ ਜਿਹੜੀ ਹੈ ਹਰ ਸਾਲ ਬੋਲੀ ਤੇ ਦਿੱਤੀ ਜਾਵੇ, ਔਰ ਜਿਹੜੀ ਬੇਜ਼ਮੀਨੇ ਜਿਹੜੀ ਹੈ ਬੇਚਰਾਗ ਜ਼ਮੀਨ ਪਈ ਆ ਰਾਜਾ ਮਹਾਰਾਜਿਆਂ ਦੀ, ਉਹ ਜ਼ਮੀਨ ਵੀ ਲੈਂਡ ਸੀਲਿੰਗ ਐਕਟ ਲਾਗੂ ਕਰਕੇ ਇਹਨਾਂ ਆਮ ਬੇਜ਼ਮੀਨੇ ਕਿਰਤੀ ਲੋਕਾਂ ਵਿੱਚ ਵੰਡੀ ਜਾਵੇ।
ਸੋਤਾ ਸਾਹਿਬ, ਇੱਕ ਹੋਰ ਜ਼ਰੂਰੀ ਗੱਲ ਹੈ ਕਿ ਜਿਵੇਂ ਪੰਚਾਇਤੀ ਜ਼ਮੀਨਾਂ ਹੈ, ਕਈ ਜ਼ਿਮੀਂਦਾਰ ਭਰਾ ਵਾਹ ਰਹੇ ਆ, ਉਹਨੂੰ ਪੱਕੇ ਤੌਰ ਤੇ ਪ੍ਰਨੋਟ ਵੀ ਲਿਖਾ ਰੱਖੇ ਆ, ਉਹਦੇ ਬਾਰੇ ਤੁਸੀਂ ਕੀ ਕਹੋਗੇ ਤੇ ਕੀ ਕਰੋਗੇ?
ਸਰ ਦੇਖੋ, ਅਜੇ ਤੱਕ ਪੰਜਾਬ ਦੇ ਵਿੱਚ ਜਿਹੜੀ ਕਿਸੇ ਵੀ ਪਿੰਡ ਦੀ ਪੰਚਾਇਤੀ ਜ਼ਮੀਨ ਆ, ਉਹਦੇ ਤੇ ਤੀਜਾ ਹਿੱਸਾ ਸ਼ਡਿਊਲਡ ਕਾਸਟ ਲੋਕ, ਬੇਜ਼ਮੀਨੇ ਕਿਰਤੀ ਲੋਕ ਬੋਲੀ ਤੇ ਦੇ ਸਕਦੇ ਆ। ਪਰ ਅਸੀਂ ਚਾਹੁੰਦੇ ਆ ਕਿ ਉਹ ਸਾਰੇ ਲੋਕ ਜਿਨ੍ਹਾਂ ਕੋਲੇ, ਜ਼ਰੂਰੀ ਨਹੀਂ ਸ਼ਡਿਊਲਡ ਕਾਸਟ ਹੋਣ, ਬੇਜ਼ਮੀਨਾ ਜੱਟ ਵੀ ਹੋ ਸਕਦਾ, ਬੇਜ਼ਮੀਨੇ ਪੰਡਤ ਵੀ ਹੋ ਸਕਦੇ ਆ, ਸ਼ਡਿਊਲਡ ਕਾਸਟ ਤਾਂ ਹੈ ਹੀ। ਇਹ ਜ਼ਮੀਨਾਂ ਤੇ ਕੇਵਲ ਤੇ ਕੇਵਲ ਠੇਕਾ ਉਹਨਾਂ ਲੋਕਾਂ ਨੂੰ ਮਿਲਣਾ ਚਾਹੀਦਾ ਸਾਲ ਦਾ ਜਿਨ੍ਹਾਂ ਕੋਲੇ ਜ਼ਮੀਨ ਦਾ ਇੱਕ ਵੀ ਟੁਕੜਾ ਨਹੀਂ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਸਰਦਾਰ ਅਵਤਾਰ ਸਿੰਘ ਸੋਤਾ ਜੀ। ਹੁਣ ਸਾਡੇ ਨਾਲ ਕਰਮਜੀਤ ਸਿੰਘ ਹੈ, ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਕਰਮਜੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਜੋ ਅੱਜ ਇੱਕ ਮਈ ਅੰਤਰਰਾਸ਼ਟਰੀ ਮਈ ਦਿਵਸ ਮਨਾਇਆ, ਮਜ਼ਦੂਰ ਦਿਹਾੜਾ ਮਨਾਇਆ ਜਾ ਰਿਹਾ, ਸੋ ਉਸ ਦੇ ਸੰਬੰਧ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜੋ ਮਜ਼ਦੂਰਾਂ ਦਾ ਸਰਕਾਰਾਂ ਵੱਲੋਂ ਅਣਦੇਖੀ ਕੀਤੀ ਜਾ ਰਹੀ ਹੈ, ਦਿਨ ਬ ਦਿਨ ਜਿਹੜੀ ਮਜ਼ਦੂਰਾਂ ਦੀ ਆਰਥਿਕ ਲੁੱਟ ਹੋ ਰਹੀ ਆ, ਸਰੀਰਕ ਲੁੱਟ ਹੋ ਰਹੀ ਆ, ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਮਿਹਨਤਾਨਾ ਉਹ ਪੂਰਾ ਨਹੀਂ ਦਿੱਤਾ ਜਾ ਰਿਹਾ। ਔਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਜਿਵੇਂ ਮੰਡੀਆਂ ਦੇ ਵਿੱਚ ਵੀ ਅਸੀਂ ਵੇਖਣ ਨੂੰ ਆਉਂਦਾ ਵੀ ਮੰਡੀਆਂ ਦੇ ਵਿੱਚ ਪੱਲੇਦਾਰਾਂ ਨੂੰ ਜਿਹੜੀ ਉਹਨਾਂ ਦੀ ਮਿਹਨਤ ਘੱਟ ਦੇਣਾ, ਉਹਨਾਂ ਤੋਂ ਜਿਹੜੀ ਆ ਨਜਾਇਜ਼ ਕਾਟ ਕੱਟਣੀ, ਜਿਹੜਾ ਸੋਕੇ ਦਾ, ਇੱਦਾਂ ਦੀਆਂ ਬਹੁਤ ਹੋਰ ਵੀ ਜਿਹੜੀਆਂ ਮਤਲਬ ਕਿ ਪਰੇਸ਼ਾਨੀਆਂ ਮਜ਼ਦੂਰਾਂ ਨੂੰ ਆਉਂਦੀਆਂ। ਸੋ ਇਹ ਮਜ਼ਦੂਰ ਜਿਹੜੀਆਂ ਪਰੇਸ਼ਾਨੀਆਂ ਉਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਵੀ ਇਹ ਵੀ ਜਿਹੜੀਆਂ ਇੱਦਾਂ ਦੀਆਂ ਮੁਸ਼ਕਲਾਂ ਉਹ ਵੀ ਜਲਦੀ ਤੋਂ ਜਲਦੀ ਹੱਲ ਕਰਨੀਆਂ ਚਾਹੀਦੀਆਂ ਤੇ ਮਜ਼ਦੂਰਾਂ ਨੂੰ ਇਕੱਠੇ ਹੋ ਕੇ ਜਿਹੜਾ ਆਪਣੇ ਹੱਕਾਂ ਦੇ ਲਈ ਉਹ ਲੜਨਾ ਚਾਹੀਦਾ।
ਸਾਡੇ ਨਾਲ ਭੁਪਿੰਦਰ ਸਿੰਘ ਬੋਦਲਾ ਜੀ ਆ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਭੁਪਿੰਦਰ ਸਿੰਘ ਜੀ, ਜਿਹੜੀਆਂ ਜ਼ਮੀਨਾਂ ਹੁਣ ਜ਼ਿਮੀਂਦਾਰ ਵਾਹ ਰਹੇ ਆ ਐਸੀ ਲੋਕਾਂ ਦੀਆਂ, ਤੇ ਹੁਣ ਤੁਸੀਂ ਉਹਨਾਂ ਤੇ ਕਾਰਵਾਈ ਕਦੋਂ ਕੁ ਤੱਕ ਕਰੋਗੇ?
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੀਆਂ ਤੀਜੇ ਹਿੱਸੇ ਦੀਆਂ ਜ਼ਮੀਨਾਂ ਹੈਗੀਆਂ ਮਜ਼ਦੂਰਾਂ ਦੀਆਂ, ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਕਿ ਉਹ ਜ਼ਮੀਨਾਂ ਮਜ਼ਦੂਰਾਂ ਦੇ ਨਾਂ ਤੇ ਟੁੱਟ ਜਾਂਦੀਆਂ ਠੇਕੇ ਤੇ, ਫਿਰ ਉਹ ਜ਼ਿਮੀਂਦਾਰ ਦੇ ਘਰ ਵਾਹੁੰਦਾ ਉਸ ਨੂੰ, ਉਹਦੇ ਦਾਣੇ ਜ਼ਿਮੀਂਦਾਰ ਦੇ ਜਾਂਦੇ ਘਰੇ। ਸੋ ਇਹ ਜ਼ਮੀਨਾਂ ਜਿਹੜੀਆਂ ਐਸੀ ਬੰਦੇ ਨੇ ਬੋਲੀ ਦਿੱਤੀ ਹੈ ਤੇ ਐਸੀ ਬੰਦਾ ਹੀ ਉਹ ਜ਼ਮੀਨ ਨੂੰ ਵਾਹਵੇ। ਜੇਕਰ ਕੋਈ ਐਸੀ ਬੰਦਾ ਉਹ ਜ਼ਮੀਨ ਕਿਸੇ ਆਪਦੇ ਨਾਂ ਤੜਵਾ ਕੇ ਕਿਸੇ ਜੱਟ ਨੂੰ ਦਿੰਦਾ ਹੈ ਤਾਂ ਉਸ ਦੀ ਵੀਹ ਪਰਸੈਂਟ ਜਿਹੜੀ ਠੇਕੇ ਦੀ ਹਿੱਸੇਦਾਰੀ ਹੈ ਜਿਹੜੀ ਜ਼ਬਤ ਕੀਤੀ ਜਾਵੇ ਤੇ ਨਵੇਂ ਸਿਰੋਂ ਬੋਲੀ ਫਿਰ ਉਹ ਐਸਸੀ ਦੇ ਨਾਂ ਤੋੜੀ ਜਾਵੇ।
ਕਈ ਜ਼ਿਮੀਂਦਾਰ ਆ ਜਿਹੜੇ ਪ੍ਰਨੋਟ ਲਿਖਾ ਕੇ ਬੈਠੇ ਹੋਏ ਆ ਕਿ ਅਸੀਂ ਇਹ ਜ਼ਮੀਨਾਂ ਖਰੀਦ ਲਈਆਂ ਪਿੰਡਾਂ ਦੇ ਵਿੱਚ, ਉਹਨਾਂ ਬਾਰੇ ਫਿਰ ਤੁਸੀਂ ਕੀ ਕਰੋਗੇ?
ਨਹੀਂ ਜੀ, ਨਹੀਂ ਨਹੀਂ, ਇਹ ਤਾਂ ਧੱਕੇਸ਼ਾਹੀ ਹੈ। ਜਿੱਦੇ ਆ ਸਾਢੇ ਸਤਾਰਾਂ ਏਕੜ ਦਾ ਲੈਂਡ ਸੀਲਿੰਗ ਕਾਨੂੰਨ ਲਾਗੂ ਹੋ ਗਿਆ, ਠੀਕ ਹੈ ਨਾ, ਆਪ ਦੀ ਆਪ ਹੀ ਇਹ ਜ਼ਮੀਨਾਂ ਇਹਨਾਂ ਤੋਂ ਖੁੱਸ ਜਾਣਗੀਆਂ ਸਾਡੇ ਤੋਂ।
ਬਹੁਤ ਬਹੁਤ ਧੰਨਵਾਦ ਜੀ। ਅੱਜ ਤੁਸੀਂ ਨਾ ਲੇਬਰ ਡੇ ਤੇ ਪਹੁੰਚੇ ਆ ਤੇ ਤੁਸੀਂ ਕੀ ਕਹਿਣਾ ਚਾਹੋਗੇ ਇਸ ਤੇ, ਕੀ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ?
ਸਤਿ ਸ਼੍ਰੀ ਅਕਾਲ ਜੀ, ਓਮ ਸ਼ਾਂਤੀ। ਅਸੀਂ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਿਆ ਕੋਟਕਪੂਰਾ ਬ੍ਰਾਂਚ ਤੋਂ ਆਏ ਹਾਂ। ਉਸ ਦੇ ਬਾਰੇ ਜਾਗਰੂਕਤਾ ਹੈ ਤੇ ਨਾਲ ਹੀ ਨਾਲ ਅ, ਸਾਡੀ ਬਾਣੀ ਦੇ ਵਿੱਚ ਵੀ ਲਿਖਿਆ ਹੈ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਜਦੋਂ ਅਸੀਂ ਨਾਮ ਦਾ ਸਹਾਰਾ ਲੈ ਲੈਂਦੇ ਹਾਂ ਤੇ ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਸਾਡੇ ਨਾਲ ਸਾਥ ਹੁੰਦਾ ਹੈ, ਸਹਾਰਾ ਹੁੰਦਾ ਹੈ, ਤਾਂ ਅਸੀਂ ਬਿਨਾਂ ਨਸ਼ਿਆਂ ਤੋਂ ਵੀ ਪੂਰਾ ਦਿਨ ਵਧੀਆ ਆਪਦੀ ਐਨਰਜੀ ਨਾਲ, ਸ਼ਕਤੀ ਨਾਲ ਕੰਮ ਕਰ ਸਕਦੇ ਹਾਂ ਔਰ ਸਾਡੇ ਮਨ ਤੇ ਤਨ ਦੇ ਉੱਪਰ ਬਹੁਤ ਹੀ ਵਧੀਆ ਅਸਰ ਪੈਂਦਾ ਹੈ।
ਭਗਤ ਸਿੰਘ ਨੇ ਤਾਂ ਆਪਣਾ ਫਰਜ਼ ਉੱਨੀ ਸੌ ਇਕੱਤੀ ਵਿੱਚ ਪੂਰਾ ਕਰਤਾ, ਪਰ ਤੁਸੀਂ ਉਸ ਦੇ ਫਰਜ਼ ਦੇ ਕਰਜ਼ ਨੂੰ ਕਦੋਂ ਉਤਾਰੋਗੇ?
ਸਾਡੇ ਅੰਦਰ ਉਹ ਰੂਹਾਨੀ ਸ਼ਕਤੀ ਆ ਜਾਂਦੀ ਹੈ।
ओम शांति।
ਸਾਨੂੰ ਨਸ਼ਿਆਂ ਨੂੰ ਛੱਡਣਾ ਚਾਹੀਦਾ ਹੈ।
अभी हमने देखा है कि हमारे समाज में नशे के कारण कैसे खिलाड़ी भी कम हो रहे हैं, क्या समाज में स्थिति आती जा रही है, मानसिक स्थिति कैसी होती जा रही है।
ਨਸ਼ੇ ਸਾਡੇ ਸਮਾਜ ਲਈ ਇੱਕ ਬਹੁਤ ਵੱਡਾ ਹੀ ਇੱਕ ਕਲੰਕ ਹੈ। ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਣੇ ਪੰਜਾਬ ਨੂੰ ਰੰਗਲਾ ਬਣਾਉਣ ਲਈ, ਆਪਣੇ ਦੇਸ਼ ਨੂੰ ਵਧੀਆ ਬਣਾਉਣ ਲਈ ਨਸ਼ਿਆਂ ਤੋਂ ਦੂਰ ਰਹੋ ਔਰ ਸਾਰਿਆਂ ਨੂੰ ਹੀ ਇਸ ਦੀ ਪ੍ਰੇਰਣਾ ਦਿਓ।
तो अभी आपको एक छोटी सी वीडियो और दिखाएंगे जिसमें हम देखेंगे कि एक अच्छा
ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।
युवा, पढ़ने वाला बच्चा, खाने पीने वाला, तो कैसे वो अपने
ਸਾਡੇ ਨਾਲ ਦੀਦੀ ਜੀ ਆ ਹੋਰ। ਹਾਂ ਦੀਦੀ, ਤੁਸੀਂ ਕਹਿਣਾ ਚਾਹੋਗੇ?
ਹਾਂਜੀ, ਅੱਜ ਦੇ ਲੇਬਰ ਡੇ ਤੇ ਅਸੀਂ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਧਾਈ ਦਿੰਦੇ ਹਾਂ ਤੇ ਅਸੀਂ ਇਹੀ ਭੈਣਾਂ ਇੱਕ ਸੰਦੇਸ਼ ਲੈ ਕੇ ਪਹੁੰਚੇ ਹਾਂ ਕਿ ਜਿਹੜੇ ਸਾਡੇ ਵੀਰ ਨਸ਼ਿਆਂ 'ਚ ਫਸ ਚੁੱਕੇ ਹੈ, ਇੱਕ ਤਾਂ ਨਾ ਇਨਸਾਨ ਜਿਹੜਾ ਨਸ਼ਿਆਂ 'ਚ ਫਸ ਚੁੱਕਿਆ, ਉਹਨੂੰ ਕੱਢਣ ਵਾਸਤੇ ਟਾਈਮ ਤਾਂ ਲੱਗਦਾ ਹੈ, ਪਰ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਹੈ, ਹਲੇ ਉਹ ਉਸ ਵੱਲੇ ਜਾ ਰਹੀ ਹੈ ਤੇ ਉਹਨੂੰ ਅਸੀਂ ਕਿਵੇਂ ਬਚਾ ਸਕਦੇ, ਉਹਦੇ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਪ੍ਰਜਾਪਿਤਾ ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲੇ ਵੱਲੋਂ ਕੀਤਾ ਗਿਆ ਹੈ।
दोस्तों के कारण नशे की चपेट में आ जाता है। उसके कारण उसका परिवार भी, क्योंकि किसी एक व्यक्ति पे इसका असर नहीं पड़ता, उसके पूरे परिवार पे एक बच्चे का असर पड़ता है। तो हम वीडियो के माध्यम से देखेंगे, क्योंकि एक कहावत है कि कहते हैं कि आग जिस घर में लगती है ना, उसको ही मालूम होता है, बाकी के लिए तो सब वो एक कहानी होती है। तो हम वीडियो के माध्यम से देखेंगे।
ਇਹਦੇ ਵਿੱਚ ਅਸੀਂ ਸਾਰੇ ਮੰਡੀ ਦੇ ਜਿੰਨੇ ਵੀ ਸਾਡੇ ਭਾਈ ਭੈਣ ਨੇ, ਉਹਨਾਂ ਨੇ ਬੜਾ ਯੋਗਦਾਨ ਦਿੱਤਾ। ਸਾਡੇ ਭਰਾਵਾਂ ਨੇ, ਮਾਰਕੀਟ ਕਮੇਟੀ ਵਾਲਿਆਂ ਨੇ, ਉਹਨਾਂ ਨੇ ਬੜਾ ਸੋਹਣਾ ਪ੍ਰਬੰਧ ਕਰਕੇ ਦਿੱਤਾ ਹੈ। ਇਹਦੇ ਵਾਸਤੇ ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਾਂਗੇ। ਓਮ ਸ਼ਾਂਤੀ।
ਬਹੁਤ ਬਹੁਤ ਧੰਨਵਾਦ। YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।